ਇਹ ਨਾ ਮੁੜਿਆ ਨਾ ਕਰਵਾਦਾ। ਚੌੜਾ ਕਿਤੇ ਨਾ ਮੁੜਿਆ ਹੱਥ ਕੋਈ ਮਾਰ ਕੇ ਤੇ ਫੜੀ। ਘਰ ਘਲੇ। ਕਿੰਦਰਾ ਜੀ ਉਡੀਕ ਦੇ ਦੋ ਬੱਚੇ ਵੀ ਮੁੰਡਾ। ਛੁੜਿਆ ਬੱਚਾ ਜੀ। ਗੂਣ ਕੀਤਾ ਨੰ ਝਗੜਾ ਹੋਇਆ ਸੀ। ਕਹਿੰਦੇ ਵੀ ਤਦ ਨਾ ਦੇਖਣਾ ਵਾ ਤੇ ਅੱਡੇ ਤੇ ਆ ਜਾਓ। ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਸ਼ੀ ਦਾ ਸਾਹਿਬ ਚਲ ਗਿਆ। ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50-60 ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਕਿ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਕੀ ਕੀ ਨਾਂ ਤੁਹਾਡਾ ਮੇਰੀ ਨੌਰਾਣੀ ਹਰਪਜ ਸਿੰਘਾਂ ਨਾਲ ਕੀ ਗੱਲ ਕੀ ਹੋਈ ਆ ਜੀ ਪਤਾ ਨਹੀਂ ਇਹਨਾਂ ਮੁਰਿਆਂ ਨੇ ਕਿੱਥੇ ਲਵਾ ਦਾ ਕਿ ਤੈਨੂੰ ਮੁਰਿਆਂ ਦੇ ਹੱਥੇ ਕੋਈ ਮਾਰਤੀ ਤੇ ਬੜੀ ਕਾਰਗਲੇ ਕਿੰਨਾਂ ਨੇ ਜੀ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਇਹਨਾਂ ਦੇ ਕੁੜੀ ਦਾ ਦੋ ਬੱਚੇ ਕੁੜੀ ਮੁੰਡਾ ਛੋੜਿਆ ਬੱਚਾ ਕੀ ਮੰਗ ਕਰਦੇ ਜੀ ਹਾਂਜੀ ਮੰਗ ਕੀ ਕਰਦੇ ਜੋ ਮੰਗਾਇਆ ਨੇ ਮਾਰੇ ਨੇ ਸਹਾਇਆ ਹੋ ਜੀ ਮੇਰੇ ਦੇ ਸਤ ਤੋਂ ਸਤ ਚਾਹੀਦੀ ਸਹਾਇਆ ਗਾਮ ਨਾ ਕਿਹਦੇ ਕਿਹਦੇ ਗਾਨ ਨਾ ਕਰਦੇ ਠੀਕ ਹੈ ਕਿਹੜਾ ਪਿੰਡ ਹੈ ਕੀ ਗੱਲ ਕੀ ਹੋਈ ਹੈ ਭਾਜੀ ਭਾਜੀ ਰਾਤੀ ਸਾਡੀ ਗੱਲ ਹੋਈ ਫੋਨ ਕੀਤਾ ਇਹਨਾਂ ਨਾਲ ਝਗੜਾ ਹੋਇਆ ਸੀ ਕਹਿੰਦੇ ਵੀ ਤੁਹਾਨੂੰ ਦੇਖਣਾ ਵਾ ਤੇ ਅੱਡੇ ਤੇ ਆ ਜਾਓ ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਜੀ ਦਾ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50 60 ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਕਿ ਆਓ ਹੁਣ ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਾਉ ਤੇ ਸਾਜਨ ਫਰੋਜ਼ ਤੇ ਸਹਿਲ ਢਿੱਲੀਆ ਤੇ ਸ਼ਮੀਆ ਸੋਢੀਆ ਕੀ ਹੁਣ ਕੀ ਕੀਤਾ ਇਹਨਾਂ ਨੇ ਹੁਣ ਕੀ ਕੀਤਾ ਇਹਨਾਂ ਨੇ ਇਹਨਾਂ ਆ ਕੇ ਸਾਡੇ ਘਰੇ ਆ ਕੇ ਭਾਦੀ ਸਾਡੀ ਕੱਲੀ ਸੀ ਤੇ ਨਾਲ ਆ ਕੇ ਗੋਲੀਆਂ ਚਲਾਈਆਂ ਵਾ ਕਿ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਮਾਰੀਆਂ ਮੌਤ ਹੋ ਗਈਆਂ ਇਹਨਾਂ ਦੀ ਹਾਂਜੀ ਕੀ ਮੰਗ ਕਰਦੇ ਜੋ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹ ਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਤੇ ਜੀ ਅੱਜ ਮਿਤੀ 8 ਜੁਲਾਈ ਵਕਤ ਕਰੀਬ 12:50 ਵਜੇ ਸਾਨੂੰ ਇੱਕ ਫੋਨ call ਆਉਂਦੀ ਹੈ ਜਿਸ ਚ ਦੱਸਿਆ ਜਾਂਦਾ ਹੈ ਕਿ ਇੱਕ ਲੇਡੀ ਨਾਮਕ ਹਰਜਿੰਦਰ कौर ਉਮਰ ਕਰ ਤਕਰੀਬਨ 35 ਸਾਲ ਵਾਈਫ ਆਫ ਭਗਵੰਤ ਸਿੰਘ ਉਰਫ ਮੰਨਾ ਵਾਸੀ વોર્ਡ ਨੰਬਰ 4 ਰਾਜਸਥਾਨੀ ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਇੱਕ ਗੱਲਾਂ ਨੂੰ ਵੈਰੀਫਾਈ ਕਰਦੇ ਆ ਤਾਂ ਤੁਹਾਨੂੰ ਇਹ ਪਤਾ ਲੱਗਦਾ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼बाजी ਕੁਝ ਪਿੰਡ ਦੇ ਮੁੰਡਿਆਂ ਨਾਲ ਚੱਲਦੀ ਸੀ ਜਿਹਨਾਂ ਦੇ ਨਾਮ ਪਰਿਵਾਰ ਵਾਲਿਆਂ ਨੇ ਦੱਸੇ ਨੇ ਇੱਕ ਲਵ ਨਿਸ਼ਾਨ ਸਾਜਨ ਤੇ ਆਕਾਸ਼ ਇਹਨਾਂ ਨਾਲ ਇੱਕ ਕਾਹਦੀ ਰੰਜਿਸ਼बाजी ਚੱਲਦੀ ਸੀ ਤੇ ਹਸਪਤਾਲ ਇੱਕ ਤੋਂ ਪਹਿਲਾਂ ਇੱਕ ਚੈਲੰਜ ਫੱਟੇ ਰਿਹਾ ਸੀ ਉੱਥੇ ਨਾਲ ਤੁਤੂ ਮੈਮਾ ਹੋਈ ਤੇ ਗੱਲ ਜਿਸ ਤਰ੍ਹਾਂ ਵਧ ਗਈ ਇਹਨਾਂ ਨੇ ਟਾਈਮ ਟਾਈਮ ਪਾ ਕੇ ਆਪਸ ਚ ਮਿਲ ਕੇ ਗੱਲ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋਈ ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਕਮਕੀਆਂ ਦੇਣ ਦਾ ਸਿਲਸਲਾ ਸ਼ੁਰੂ ਹੋ ਗਿਆ ਤੇ ਅੱਜ ਇਹ ਘਰੇ ਮੰਨੇ ਯਾਨੀ ਕਿ ਭਗਵੰਤ ਸਿੰਘ ਨੂੰ ਮਿਲਣ ਆਏ ਸੀ ਪਰ ਉੱਥੇ ਉਹ ਮੌਜੂਦ ਨਹੀਂ ਸੀ ਤਾਂ ਉਹਨਾਂ ਨੇ ਇਸਦੀ بیوی ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ ਕਿਸ ਤਰ੍ਹਾਂ ਦਾਖਲ ਹੋਏ ਘਰ ਦੇ ਵਿੱਚ ਕੋਈ ਖੂਬ ਲਾ ਸੀ ਦਾ ਸੀ ਨਾ ਜਾਨਮਾਨ ਸੀ ਆਪ ਕੋ ਦਿਖਦਾ ਇਹ ਅਸੀਂ ਸੀਸੀਟੀਵੀ ਤੋਂ ਵੈਰੀਫਾਈ ਕਰ ਰਹੇ ਹਾਂ ਕਿ ਇਹ ਕਿਸ ਟਾਈਮਿੰਗ ਤੇ ਆਏ ਉਥੇ ਹੋਰ ਨਾਲ ਕੌਣ-ਕੌਣ ਆਏ ਸੀ ਤੇ ਕਿੰਨੀ ਦੇਰ ਬਾਹਰ ਖੜੇ ਰਹੇ ਇਹ ਜਿੱਦਾਂ ਕਿ ਸਾਨੂੰ ਪਤਾ ਲੱਗਿਆ ਇਹਨਾਂ ਨੇ ਬਾਹਰ ਖੜ ਕੇ ਫੋਨ ਕਾਲਸ ਵੀ ਕੀਤੀਆਂ ਭਗਵੰਤ ਸਿੰਘ ਨੂੰ ਪਰ ਉਹ ਮੌਕੇ ਤੇ ਮੌਜੂਦ ਨਾ ਹੋਣ ਕਰਕੇ ਉਹਦੇ ਘਰ ਦੇ ਅੰਦਰ ਵੜ ਗਏ ਉਹਦੀ ਵਾਈਫ ਨੇ ਵੀ ਫੋਨ ਕਾਲ ਕੀਤੀ ਆਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਦੱਸ ਰਹੀ ਹੈ ਕਿ ਆਏ ਨੇ ਧਮਕੀ ਦੇ ਰਹੇ ਨੇ ਮਾਰਨ ਦੀ ਧਮਕੀ ਦੇ ਰਹੇ ਇਹ ਕੱਲ ਰਾਤ ਦੀ ਗੱਲ ਹੈ ਕਿ ਇਹਨਾਂ ਨੂੰ ਫੋਨ ਤੇ ਧਮਕੀ ਮਿਲਦੀ ਹੈ ਤੇ ਜਿੱਦਾਂ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਦੱਸਿਆ ਅੱਜ ਉਹ ਇਸ ਗੱਲ ਦੀ ਕੰਪਲੇਂਟ ਰਜਿਸਟਰ ਕਰਾਉਣ ਥਾਣੇ ਆ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ। ਸਰ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਕੀਤੀ। ਅਸੀਂ ਰੇਡ ਸ਼ੁਰੂ ਕਰਤੀਆਂ ਸਾਰੇ ਪਿੰਡ 'ਚ ਅਸੀਂ ਸਰਚ ਕਰ ਰਹੇ ਹਾਂ ਜਿਹੜੇ ਮੁੰਡੇ ਨੇ ਉਹ ਪਿੰਡ 'ਚ ਨਹੀਂ ਹੈਗੇ ਇਸ ਵੇਲੇ ਪਰ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਨ੍ਹਾਂ ਨੇ ਕੰਪਲੇਂਟ ਕੀਤਾ ਉਹਨਾਂ ਦੇ ਕੋਈ ਪਹਿਲਾਂ ਮੁਕਦਮੇ ਦਰਜ ਹੈਗੇ ਨਹੀਂ ਇਸ ਬੰਦੀ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਇਹਨਾਂ ਦੀ ਰੰਜਿਸ਼ ਕਾਜੀ ਚੱਲਦੀ ਹੈ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਮੁੰਡਿਆਂ 'ਤੇ 307 ਦਾ ਮੁਕੱਦਮਾ ਹੋਇਆ ਸੀ ਤੇ ਉਹਦੀ ਵੀ ਅਸੀਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ ਕੇਸ ਤੇ ਹੋਰ ਕੌਣ ਕੌਣ ਇਨਵੋਲਡ ਹੈ ਲੋਕਾਂ ਨੂੰ ਪੁਲਿਸ ਵਾਲੋ ਗ੍ਰਿਫਤਾਰ ਵੀ ਕੀਤਾ ਗਿਆ ਜਾ ਰਿਹਾ ਕਿ ਉਸ ਦੇ ਨਾਲ ਹੀ ਸਬੰਧਤ ਨੇ ਜਿਨ੍ਹਾਂ ਤੇ ਪੁਲਿਸ ਨੇ ਹਮਲਾ ਵੀ ਕੀਤਾ ਹੈ ਨਹੀਂ ਇਹ ਹਮਲੇ ਵਾਲੀ ਗੱਲ ਇਦਾਂ ਕੋਈ ਵੈਰੀਫਾਈ ਨਹੀਂ ਹੋਈ ਹੈ ਅਜੇ ਅਸੀਂ ਜਦੋਂ ਰੇਡ ਕਰ ਰਹੇ ਸੀਗੇ ਉਦੋਂ ਅਸੀਂ ਕੁਝ ਮੁੰਡੇ ਰਾਉਂਡ ਅਪ ਕੀਤੇ ਨੇ ਪਰ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਮੁੰਡੇ ਨੇ ਜਾਂ ਕੋਈ ਹੋਰ ਪੁਲਿਸ ਕੇਦਮ ਬੁਲਾ ਨਹੀਂ ਦਿੱਤਾ ਇਹਨਾਂ ਨੇ ਕਿਉਂਕਿ ਪੁਲਿਸ ਤੇ ਜਿੱਤਾ ਕੁਝ ਖਰੋਚਾ ਆਈਆਂ ਨੇ ਸਾਡਾ ਲੱਗੀਆਂ ਨਹੀਂ ਕੁਝ ਮਾਮਲੇ ਨਹੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਦੋਂ ਰੇਡ ਕਰ ਰਹੇ ਸੀ ਕੁਝ ਮੁੰਡੇ ਸਾਨੂੰ ਪੁਲਿਸ ਨੂੰ ਦੇਖ ਕੇ ਉਥੋਂ ਮੌਕੇ ਤੋਂ ਭੱਜੇ ਸੀਗੇ ਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਜਿਸ ਵਿੱਚ ਥੋੜੀ ਬਹੁਤ ਝੋਟ ਆਈ ਹੈ ਸਾਡੇ ਇੱਕ ਮੁਲਾਜ਼ਮ ਦੇ ਬਟ ਅਸੀਂ ਇਹ ਜੇ ਵੈਰੀਫਾਈ ਕਰ ਰਹੇ ਆ ਕਿ ਉਹੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤਾ ਜਾਂ ਸਾਨੂੰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭੱਜੇ ਨੇ ਕਿੰਨੇ ਬੋਲੇ ਲੱਗੇ ਨਹੀਂ ਹੋਏ ਤੇ ਇਹ ਸਾਨੂੰ ਮੌਕੇ ਤੋਂ ਦੋ ਖੋਲ ਬਰਾਮਦ ਹੋਏ ਨੇ ਉਹਦੇ ਦੋ ਗੋਲੀਆਂ ਛਾਤੀ 'ਚ ਮਾਰੀ ਹੋਈਆਂ ਸਰ ਜਸ ਪਿਸਤੌਲ ਨਾਲ ਮਾਰੀਆਂ ਨਹੀਂ ਇਹਨੇ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ ਇਸ ਬਾਰੇ ਵਿੱਚ ਪੁੱਛਿਆ ਨਹੀਂ ਇਹ ਜੇ ਵੈਰੀਫਾਈ ਨਹੀਂ ਹੋਇਆ ਬਟ ਸਾਨੂੰ ਡਾਊਟ ਹੈ ਕਿ ਇਹ ਨਜਾਇਜ਼ ਅਸਲਾ ਹੀ ਹੋਊਗਾ ਤੇ ਜਿਸ ਤਰ੍ਹਾਂ ਦੀ ਵਾਰਦਾਤ ਇਹ ਕੀਤੀ ਗਈ ਹੈ ਬਲਕਿ ਜਿੱਦਾਂ ਸਾਨੂੰ ਪਤਾ ਲੱਗੇਗਾ ਅਸੀਂ ਕਲੀਅਰ ਕਰ ਦਾਂਗੇ ਗੱਲ Thank you, sir. So